ਕਈ ਏਜੰਸੀਆਂ ਦੀ ਨਜ਼ਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਇਸ ਦੁਨੀਆ ਤੋਂ ਕੂਚ ਕਦੋਂ ਕਰੇਗਾ। ਮਤਲਬ ਕਿਸੇ ਦੀ ਮਰਨ ਤੇ ਸੁੱਖ ਮੰਨਣਾ ਜਾਂ ਮਾਰਨ ਦੀ ਆਸ ਰੱਖਣੀ ਕੋਈ ਬਾਹਲੀ ਵੱਡੀ ਵਧੀਆ ਸੋਚ ਨਹੀਂ। ਜੇ ਆਪਾਂ ਫੋਰਨ ਦੀ ਗੱਲ ਕਰ ਲਈਏ, ਉੱਥੇ ਲੋਕਾਂ ਦੀ ਜਿਹੜੀ ਇੱਕ ਰੂਲ ਹੈ ਉਹਨਾਂ ਦੀਆਂ ਸਰਕਾਰਾਂ ਦੇ ਰੂਲ ਹੈ, ਸਿਸਟਮ ਹੈ, ਉਹਨੂੰ ਫੋਲੋ ਕਰਦੇ ਆ। ਉਹੀ ਖਾਣਾ ਬਾਣਾ ਹੈ, ਉਹੀ ਸਾਰੀ ਚੀਜ਼ ਹੈ, ਉਹੀ ਖੇਤਰਫਲ ਹੈ, ਉਹੀ ਜਨਤਾ ਹੈ। ਪਰ ਉਹਨਾਂ ਨੇ ਕੀ ਕਰਿਆ, ਇੱਕ ਡਿਵਾਈਡ ਕੀਤਾ ਹੋਇਆ, ਇੱਕ ਸਿਸਟਮ ਨੂੰ ਮੇਨਟੇਨ ਕੀਤਾ ਹੋਇਆ। ਤੇ ਸਾਡੇ ਇੱਥੇ, ਉੱਥੇ ਲੋਕ ਜੇ ਘਰ ਬਣਾ ਲੈਣ, ਜੇ ਉੱਥੇ ਨਾਲ ਦਾ ਗਵਾਂਢੀ ਸੱਦ ਲੇ ਤਾਂ ਉਹਨੂੰ ਉਹ ਪ੍ਰਾਈਜ਼ ਦੇ ਕੇ ਆਉਂਦੇ ਆ ਔਰ ਉਹਨੂੰ ਮਤਲਬ ਜੱਫੀ 'ਚ ਪਾਉਂਦੇ ਆ ਵੀ ਯਾਰ ਮੇਰਾ ਘਰ ਜੇ 1.5 ਕਰੋੜ ਦਾ, ਤੂੰ 3 ਕਰੋੜ ਦਾ ਬਣਾ ਲਿਆ, ਵੈਰੀ ਗੁੱਡ, ਮਤਲਬ ਹੋਰ ਤਰੱਕੀ ਕਰੇ। ਤੇ ਸਾਡੇ ਇੱਥੇ ਮੱਚ ਸੜ ਜਾਂਦੇ ਆ ਲੋਕ, ਜੇ ਕੋਈ ਚੀਜ਼ ਲੈਂਦਾ, ਕੋਈ ਸਾਈਕਲ ਲੈਂਦਾ, ਕੋਈ ਗੱਡੀ ਲੈਂਦਾ, ਕੋਈ ਕੋਠੀ ਪਾਉਂਦਾ, ਤੇ ਨਾਲ ਫਿਰ ਗਵਾਂਢੀ ਆ ਜਿਹੜਾ ਮੱਚ ਜਾਂਦਾ। ਤੇ ਫਿਰ 6 ਮਹੀਨਿਆਂ ਬਾਅਦ ਉਹ ਚਾਹੇ ਕਰਜ਼ਾ ਲੈ ਕੇ ਸ਼ੁਰੂ ਕਰੇ, ਫਿਰ ਉਹਦੇ ਨਾਲੋਂ ਚੌਂਕੜੀ ਆਪਦੀ ਉੱਚੀ ਚੱਕਦਾ ਵੀ ਇਹਦੀ ਕੋਠੀ ਨੀਵੀਂ ਦਿਸੇ ਤੇ ਇਹ ਬੰਦਾ ਨੀਵਾਂ ਦਿਸੇ। ਇਹੀ ਸੋਚ ਸਾਡੀ ਹੈ। ਹੁਣ ਡੱਲੇਵਾਲ ਚਲੋ ਬੈਠਾ ਹੈ, ਉਹ ਵਿਚਾਰਾ ਕਿਸਾਨਾਂ ਦੀ ਖਾਤਰ ਬੈਠਾ ਹੈ, ਚੰਗਾ ਹੈ, ਮਾੜਾ ਹੈ, ਪਰ ਤੁਹਾਡੀ ਐਮਐਸਪੀ ਵਾਸਤੇ ਬੈਠਾ। ਉਹਨੇ ਕੋਈ ਨੌਕਰੀ ਨਹੀਂ ਲੈਣੀ, ਕੋਈ ਆਪਦੇ ਮੁੰਡੇ ਨੂੰ ਨੌਕਰੀ ਨਹੀਂ ਲੈਣੀ, ਇਸ ਕਰਕੇ ਉਹਦੇ ਨਾਲ ਨਹੀਂ ਖੜਦੇ। ਹਰ ਬੰਦਾ ਜਿੰਨੀਆਂ ਯੂਨੀਅਨਾਂ ਨੇ, ਜਿੰਨੀਆਂ 31 32 ਹੈ, ਇਹ ਹਰ ਬੰਦਾ ਆਪਦਾ ਫੇਮ ਭਾਲਦਾ ਵੀ ਸਾਡੀ ਚੌਧਰ ਕਾਇਮ ਰਹੇ ਤੇ ਇਕੱਲਾ ਡੱਲੇ ਵਾਲਾ ਕ੍ਰੈਡਿਟ ਨਾ ਲੈ ਜੇ। ਹੁਣ ਜੇ ਅੱਜ ਵੀ ਸਰਕਾਰ ਉਹਦੀ ਮੰਗ ਮੰਨਦੀ ਹੈ, ਕਿਸਾਨਾਂ ਦੀ ਜੇ ਮੰਗ ਮੰਨਦੀ ਹੈ ਕੇਂਦਰ ਸਰਕਾਰ ਅੱਜ ਵੀ, ਤਾਂ ਉਹ ਬੰਦਾ ਇੱਕ ਸਾਲ ਉਹਦੀਆਂ ਜਿਹੜੀ ਬਾਡੀ ਆ ਉਹ ਰਿਮੂਵ ਨਹੀਂ ਹੁੰਦੀ। ਕਿਡਨੀਆਂ ਉਹਦੀਆਂ ਜਵਾਬ ਦੇ ਗਈਆਂ, 33% ਰਹਿ ਗਈਆਂ, ਕਦੇ ਵੀ ਰਿਮੂਵ ਨਹੀਂ ਹੁੰਦੀਆਂ, ਕਿਉਂਕਿ ਉਹ ਕੈਂਸਰ ਦਾ ਪੇਸ਼ੈਂਟ ਹੈ। ਦੂਸਰਾ ਉਹਦਾ ਹਾਰਟ ਹੈ ਜਿਹੜਾ ਪੰਪਿੰਗ ਘਟ ਗਿਆ। ਤੀਸਰਾ ਉਹਦੀ ਅੱਖਾਂ ਦੀ ਜਿਹੜੀ ਰੋਸ਼ਨੀ ਆ ਉਹ ਘਟੂਗੀ। ਚੌਥਾ ਜਿਹੜਾ ਉਹਦੇ ਸਟੂਮਚ, ਜਿਹੜਾ ਮਿਹਦਾ ਹੈ, ਅੰਤੜੀਆਂ, ਉਹਨਾਂ ਤੇ ਬਹੁਤ ਜ਼ਿਆਦਾ ਅਸਰ ਕਰੂਗਾ, ਅਸਰ ਪਵੇਗਾ। ਲੀਵਰ ਆ ਉਹਦਾ ਜਿਹੜਾ ਹੈਗਾ ਉਹ ਕਦੇ ਵੀ ਡੈਮੇਜ ਹੋ ਸਕਦਾ। ਜੇ ਉਹ ਬੰਦਾ ਅੱਜ ਧਰਨਾ ਚੱਕਿਆ ਜਾਂਦਾ ਹੈ, ਜੇ ਸਰਕਾਰ ਮੰਗਾਂ ਮੰਨਦੀ ਹੈ ਜਾਂ ਉਹਨੂੰ ਮਜਬੂਰਨ ਧਰਨਾ ਚੁਕਾਉਂਦੇ ਆ, ਤਾਂ ਉਹਦੀ ਜਿਹੜੀ ਬਾਡੀ ਹੈ, ਜਿਹੜੀ ਆਪਾਂ ਗੱਲ ਕਰਕੇ ਹਟੇ ਆ, ਉਹ ਰਿਮੂਵ ਨਹੀਂ ਹੋਊ ਕਦੇ ਵੀ, ਤੇ ਉਹ ਬੰਦਾ ਇੱਕ ਅਪਾਹਜ ਦੀ ਵਿਚਾਰਾ ਜ਼ਿੰਦਗੀ ਜੀਵੇਗਾ। ਤੇ ਇੱਥੇ ਸਾਡੇ ਲੋਕ ਆ ਜਿਹੜੇ ਉਹਦੀ ਖੁਸ਼ੀ ਮਨਾਉਂਦੇ, ਹਾਲੇ ਉਡੀਕ 'ਚ ਹੈ, ਮੇਰੇ ਵਰਗੇ ਵੀ ਉਡੀਕ 'ਚ ਹੈ ਵੀ ਕਦੋਂ ਕੋਈ ਖਬਰ ਆਵੇ, ਆਪਾਂ ਚੈਨਲ ਤੇ ਵੀਡੀਓ ਪਾਈਏ, ਆਪਾਂ ਟੀਆਰਪੀ ਲਈਏ, ਲੋਕ ਵੇਖਣ, ਆਪਾਂ ਸੁਣਨ, ਆਪਾਂ ਪੈਸੇ ਕਮਾਈਏ। ਇਹ ਨਹੀਂ ਇੱਕ ਬੰਦਾ ਸਾਡੀ ਖਾਤਰ ਵਿਚਾਰਾ ਉਹ ਜਿਹੜਾ ਹੈਗਾ ਉੱਥੇ ਬਾਰਡਰ ਤੇ ਤੇ ਸੜਕ ਤੇ ਪਿਆ।
ਇਸ ਕਰਕੇ ਜਿਹੜੇ ਸਾਡੇ ਲੋਕ ਹੈ, ਸਾਡੀ ਮਾਨਸਿਕਤਾ ਬਹੁਤ ਗਿਰ ਚੁੱਕੀ ਹੈ। ਸਾਡਾ ਪੰਜਾਬ ਹੈ, ਸਾਡਾ ਦੇਸ਼ ਹੈ ਇੱਕ, ਉਹ ਸਾਰੇ ਦੇਸ਼ ਦਾ ਜਿਹੜਾ ਪੰਜਾਬ ਹੈ, ਸਾਰੇ ਦੇਸ਼ ਦਾ ਢਿੱਡ ਭਰਦਾ ਹੈ। ਹਰਿਆਣਾ ਵੀ ਆਉਂਦਾ ਉਹਦੇ ਵਿੱਚ, ਸਾਰੇ ਸਟੇਟਾਂ ਆਉਂਦੀਆਂ। ਕਈ ਸਟੇਟਾਂ ਇਹੋ ਜਿਹੀਆਂ ਜਿੱਥੇ ਕਣਕ ਪੈਦਾ ਨਹੀਂ ਹੁੰਦੀ ਤੇ ਇੱਥੋਂ ਕਣਕ ਜਾਂਦੀ ਹੈ। ਇਸ ਕਰਕੇ ਕਿਸਾਨ ਹੈ ਜਿਹੜਾ, ਉਹ ਰੀੜ੍ਹ ਦੀ ਹੱਡੀ ਹੈ। ਚਲੋ ਮੰਨ ਲਓ ਤੁਸੀਂ ਕਣਕ ਨਹੀਂ ਖਾਣੀ, ਤੁਹਾਨੂੰ ਕਿਸਾਨ ਬੁਰਾ ਲੱਗਦਾ, ਮੰਨ ਲੈਂਦੇ ਹਾਂ ਸਰਕਾਰਾਂ ਨੂੰ ਬੁਰਾ ਲੱਗਦਾ। ਫਿਰ ਤੁਹਾਡੀਆਂ ਕੀਟਨਾਸ਼ਕ ਦਵਾਈਆਂ ਕਿਵੇਂ ਵਿਕਣਗੀਆਂ? ਤੁਹਾਡੇ ਸੰਦ ਕਿਵੇਂ ਵਿਕਣਗੇ? ਲੋਹਾ ਕਿਵੇਂ ਵਿਕੂਗਾ? ਤੁਹਾਡੀ ਡੀਜ਼ਲ ਕਿਵੇਂ ਵਿਕੂਗਾ? ਤੇਲ ਪਾਣੀ ਕਿਵੇਂ ਵਿਕੂਗਾ? ਹੋਰ ਜਿਹੜਾ ਹੈਗਾ ਬੀਜ ਕਿਵੇਂ ਵਿਕਣਗੇ? ਫਿਰ ਕਿੱਥੇ ਕਿੱਥੇ ਕਿੰਨਾ ਕੁਛ, ਕਿੰਨੇ ਨੂੰ ਜਿਹੜਾ ਕਿਸਾਨ ਆ, ਕਿੰਨਾ ਢਾਂਚਾ ਚਲਾਈ ਬੈਠਾ ਹੈ, ਤੇ ਫਿਰ ਉਹ ਵਿਚਾਰਾ ਅਨਾਜ ਪੈਦਾ ਕਰਦਾ। ਪਰ ਹਾਂ, ਜਥੇਬੰਦੀਆਂ ਨੂੰ ਇੱਕ ਬੇਨਤੀ ਹੈ ਕਿ ਜਿਹੜੇ ਲੋਕ ਸੋਚਦੇ ਆ ਵੀ ਕੂਚ ਕਦੋਂ ਕਰੂਗਾ, ਤੇ ਦੂਸਰਾ ਜਿਹੜਾ ਹੈਗਾ ਬੇਨਤੀ ਇੱਕ ਸਾਡੀ ਕਿਸਾਨਾਂ ਨੂੰ, ਜਥੇਬੰਦੀ ਨੂੰ ਇਹ ਆ ਵੀ ਸੜਕਾਂ ਤੇ ਜਾਮ ਲਾਉਣੇ, ਧਰਨੇ ਲਾਉਣੇ, ਦਫ਼ਤਰ ਘੇਰਨੇ, ਇਹ ਕੋਈ ਬਹੁਤੀ ਚੰਗੀ ਗੱਲ ਨਹੀਂ। ਨਾ ਇੱਥੋਂ ਕੁਝ ਮਿਲਿਆ ਨਾ ਮਿਲਣਾ। ਇਹ ਅਸੀਂ ਸਾਡੇ ਲੋਕਾਂ ਨੂੰ ਪਰੇਸ਼ਾਨ ਕਰਦੇ ਹਾਂ, ਕਿਉਂਕਿ ਤੁਹਾਡਾ ਏਕਾ ਰੱਖੋ। ਜਿੰਨਾ ਚਿਰ ਇਹ ਜਥੇਬੰਦੀਆਂ ਦਾ ਏਕਾ ਨਹੀਂ, ਓਨਾ ਚਿਰ ਇਹ ਸੰਘਰਸ਼ ਹੈ ਜਿਹੜਾ ਇਹਨਾਂ ਦਾ ਫੇਲ ਰਹੂਗਾ, ਇਹ ਜਿੱਤ ਨਹੀਂ ਸਕਦੇ। ਕਿਉਂਕਿ ਹੁਣ ਡੱਲੇਵਾਲ ਇਕੱਲਾ ਹੈ, ਉਹ ਚਾਹੇ ਉੱਥੇ ਸ਼ਹੀਦ ਹੋ ਜੇ, ਚਾਹੇ ਧਰਨਾ ਚੱਕਿਆ ਜਾਵੇ, ਚਾਹੇ ਉਹਨੂੰ ਉਹਦਾ ਪਰਿਵਾਰ ਮਨਾ ਲਵੇ, ਦੋਸਤ ਮਿੱਤਰ ਮਨਾ ਲੈਣ ਵੀ ਚਲੋ ਭਾਈ ਜ਼ਿੰਦਗੀ ਹੈ, ਜਹਾਨ ਹੈ। ਤੇ ਪਰ ਜੇ ਇਕੱਲਾ ਡੱਲੇਵਾਲ ਉੱਥੇ ਬੈਠਾ ਰਹੇ ਤੇ ਇਹ ਸਰਕਾਰ ਆ ਜਿਹੜੀ ਉਹ ਮੰਗਾਂ ਨਾ ਅੱਜ ਮੰਨੇ ਨਾ ਕੱਲ੍ਹ ਮੰਨੇ, ਇਕੱਲੇ ਦੀ ਕੋਈ ਮਤਲਬ ਬੁੱਕਤ ਨਹੀਂ ਹੈ। ਜਿੰਨਾ ਚਿਰ ਇਹ ਇਕੱਠੇ ਨਹੀਂ ਹੁੰਦੇ। ਇਕੱਠੇ ਹੁਣ ਇਹ ਨਹੀਂ ਹੁੰਦੇ, ਫੇਮ ਭਾਲਦੇ ਆ ਵੀ ਯਾਰ ਮੈਨੂੰ ਮਿਲੇ ਕ੍ਰੈਡਿਟ, ਡੱਲੇਵਾਲ ਨੂੰ ਨਾ ਮਿਲੇ। ਇਹ ਸੱਚਾਈ ਹੈ। 1988 ਦੇ ਵਿੱਚ ਤੁਹਾਨੂੰ ਦੱਸਦੇ ਆ, 1988 ਚ ਇੰਦਰਾ ਗਾਂਧੀ ਦੀ ਬਰਸੀ ਮਨਾ ਰਹੇ ਸੀ, ਸਰਕਾਰ ਮਨਾ ਰਹੀ ਸੀ, ਕੇਂਦਰ ਸਰਕਾਰ, ਤੇ ਕਿਸਾਨ ਦਿੱਲੀ ਗੇਟ ਤੇ, ਇੰਡੀਆ ਗੇਟ ਤੇ, ਦਿੱਲੀ ਇੰਡੀਆ ਗੇਟ ਤੇ, ਤੇ ਕਿਸਾਨਾਂ ਨੇ ਪੈਦਲ ਮਾਰਚ ਯਾਤਰਾ ਕੀਤੀ ਤੇ ਉੱਥੇ ਪਹੁੰਚ ਗਏ ਤੇ ਉਹਨਾਂ ਦੀ ਸਟੇਜ ਤੇ ਕਬਜ਼ਾ ਕਰ ਲਿਆ ਸੀ ਸ਼ਾਂਤਮਈ ਤਰੀਕੇ ਨਾਲ। ਉਹ ਮਾਈਕ ਤੇ ਜਿਹੜੇ ਲੀਡਰ ਬੋਲਦੇ ਸੀ, ਇੰਦਰਾ ਗਾਂਧੀ ਇਸ ਤਰ੍ਹਾਂ ਹੈ, ਪਰਿਵਾਰ ਇਸ ਤਰ੍ਹਾਂ ਹੈ, ਨਹਿਰੂ ਨੇ ਆਹ ਕੀਤਾ, ਉੱਥੇ ਕਿਸਾਨ ਬੋਲਦਾ ਸੀ ਕਿ ਕਿਸਾਨ ਆਹ ਚੀਜ਼ ਹੈ, ਕਿਸਾਨ ਆਹ ਅਨਾਜ ਪੈਦਾ ਕਰਦਾ, ਢਿੱਡ ਭਰਦਾ ਹੈ ਤੇ ਨਾਲ ਦਾਨ ਪੁੰਨ ਕਰਦਾ ਹੈ, ਲੰਗਰਾਂ ਦੇ ਵਿੱਚ ਯੋਗਦਾਨ ਪਾਉਂਦਾ ਹੈ। ਤੇ ਉਹਨਾਂ ਦੀ ਸਟੇਜ ਤੇ ਕਬਜ਼ਾ ਕਰ ਲਿਆ, ਬਣਿਆ ਬਣਾਇਆ ਟੈਂਟ, ਬਣੀ ਬਣਾਈ ਸਟੇਜ, ਬਣਿਆ ਬਣਾਇਆ ਮਾਈਕ, ਬਣਿਆ ਬਣਾਇਆ ਖਾਣ ਪੀਣ ਵਾਲੀਆਂ ਰਸਦਾਂ, ਸਾਰੀਆਂ ਚੀਜ਼ਾਂ ਤੇ ਕਿਸਾਨਾਂ ਨੇ ਕਬਜ਼ਾ ਕਰ ਲਿਆ ਤੇ ਨੱਕ 'ਚ ਦਮ ਕਰਤਾ ਸਰਕਾਰ ਦੇ, ਤੇ 15 ਮਿੰਟਾਂ 'ਚ ਉਹਨਾਂ ਨੇ ਮੰਗਾਂ ਮਨਵਾ ਲਈਆਂ ਸੀ। ਜੇ ਮੈਂ ਗਲਤ ਹੈ ਤਾਂ 1988 ਦਾ ਜਿਹੜਾ ਇਹ ਤੁਸੀਂ ਪਤਾ ਕਰ ਲਓ, ਕੱਢ ਲਓ, ਅਖਬਾਰਾਂ ਤੋਂ ਕੱਢ ਲਓ, ਜਿਹੜੇ ਨੈਸ਼ਨਲ ਅਖਬਾਰ ਹੈ।
ਇੰਡੀਅਨ ਐਕਸਪ੍ਰੈਸ ਹੋ ਗਿਆ, ਜਿਵੇਂ ਦਾ ਟ੍ਰਿਬਿਊਨ ਹੋ ਗਿਆ, ਪੜ੍ਹ ਲਓ ਜੇ ਮੈਂ ਝੂਠ ਬੋਲਦਾ। ਜਿੰਨਾ ਚਿਰ ਏਕਾ ਨਹੀਂ, ਓਨਾ ਚਿਰ ਤੁਸੀਂ ਜੰਗ ਹੈ ਜਿਹੜੀ ਜਿੱਤ ਨਹੀਂ ਸਕਦੇ। ਦੂਸਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਉਹਦਾ ਸਾਥ ਦੇਵੋ, ਉੱਥੇ ਜਾਓ ਤੇ ਕ੍ਰੈਡਿਟ ਨਾ ਭਾਲੋ ਤੁਸੀਂ ਵੀ ਸਾਨੂੰ ਕੀ ਮਿਲੂ ਕ੍ਰੈਡਿਟ। ਠੀਕ ਹੈ, ਕਈ ਬੰਦੇ ਦੋਸ਼ ਲਾ ਰਹੇ ਆ ਵੀ ਉੱਥੋਂ ਕਰੋੜਾਂ ਇਕੱਠਾ ਕਰ ਲਏ, ਨਾ ਕਰ ਲਏ, ਲੱਗੋ ਮੂਹਰੇ। ਜਿਹੜੇ ਬੰਦੇ YouTube ਤੇ ਕਹਿ ਰਹੇ ਆ ਵੀ ਕਿਸਾਨ ਅੰਦੋਲਨ 'ਚ 2-2 ਕਰੋੜ ਕਮਾ ਲਏ, ਤੁਸੀਂ ਲੱਗੋ ਮੂਹਰੇ, ਤੁਸੀਂ ਕਮਾ ਲਿਓ। ਭੁੱਖਾ ਰਹਿਣਾ, ਡਾਂਗਾਂ ਖਾਣੀਆਂ, ਕੋਈ ਖਾਲਾ ਜੀ ਦਾ ਵਾੜਾ ਨਹੀਂ, ਸਿਆਲ ਤੇ ਗਰਮੀ ਹੰਢਾਈ ਹੈ। ਇਹ ਬੇਤੁਕੀਆਂ ਗੱਲਾਂ ਨੇ। ਮਤਲਬ ਕਿਸੇ ਤੇ ਦੋਸ਼ ਤਾਂ ਜਿਹਤੇ ਮਰਜ਼ੀ ਲਾ ਦਿਓ, ਚੰਗਾ ਕਹਿਣਾ ਬੜਾ ਔਖਾ ਕਿਸੇ ਨੂੰ। ਦੋਸ਼ ਤਾਂ ਤੁਰੇ ਜਾਂਦੇ ਤੇ ਲਾ ਦਿਓ, ਦੋਸ਼ ਤਾਂ ਚੰਨ ਤੇ ਵੀ ਲਾਏ ਆ, ਸੂਰਜ ਤੇ ਵੀ ਲਾਏ ਆ, ਰਾਜੇ ਮਹਾਰਾਜਿਆਂ ਤੇ ਵੀ ਲੱਗੇ ਆ, ਗੁਰੂਆਂ ਪੀਰਾਂ ਤੇ ਵੀ ਲਾਏ ਆ, ਲਾਉਂਦੇ ਰਹਿਣਗੇ। ਤੇ ਜਦੋਂ ਦੀ ਦੁਨੀਆ ਸਾਜੀ ਹੈ, ਨੀਵਾਂ ਦਿਖਾਉਂਦੀ ਹੈ, ਦਿਖਾਉਂਦੀ ਰਹੂਗੀ ਤੇ ਦਿਖਾਉਂਦੀ ਰਹੂਗੀ। ਸੋ ਇਸ ਕਰਕੇ ਜਿਹੜੀਆਂ ਜਥੇਬੰਦੀਆਂ ਉਹ ਇਕੱਠੀਆਂ ਹੋ ਕੇ ਸਰਕਾਰ ਤੋਂ ਮੰਗਾਂ ਮਨਵਾਉਣ। ਇਹ ਨਹੀਂ ਹੈਗਾ ਵੀ ਅੱਜ ਰਾਜੇਵਾਲ ਚਲਾ ਗਿਆ, ਕੱਲ੍ਹ ਨੂੰ ਕੋਈ ਹੋਰ ਚਲਾ ਜਾਵੇ, ਪਰਸੋਂ ਕੋਈ ਹੋਰ ਚਲਾ ਜਾਵੇ। ਤਾਂ ਇਸ ਕਰਕੇ ਜਿਹੜਾ ਹੈਗੇ ਕਈ ਬੰਦੇ ਹੈ ਵੇਖੇ ਆ YouTube ਤੋਂ, ਉਹਨਾਂ ਦੀ ਮਤਲਬ ਫੇਸ ਤੋਂ ਪਤਾ ਲੱਗਦਾ ਹੈ, ਗੱਲਾਂ ਬਾਤਾਂ ਤੋਂ ਪਤਾ ਲੱਗਦਾ, ਚੈਨਲਾਂ ਤੋਂ ਪਤਾ ਲੱਗਦਾ ਵੀ ਕਦੋਂ ਯਾਰ ਉੱਥੋਂ ਖਬਰ ਆਵੇ ਵੀ ਰਾਜੇਵਾਲ ਕੂਚ ਕਰ ਗਿਆ ਤੇ ਅਸੀਂ ਆਪਦੀਆਂ ਟੀਆਰਪੀਆਂ ਵਧਾਈਏ। ਪਰ ਇਸ ਜਾਣ ਨਾਲ ਉਹਦੇ ਪਰਿਵਾਰ ਦਾ ਨੁਕਸਾਨ ਹੋਵੇਗਾ ਔਰ ਪੰਜਾਬ ਦੇ ਹਾਲਾਤ ਜਿਹੜੇ ਹੋਰ ਖਰਾਬ ਹੋਣਗੇ। ਸੋ ਕਿਸੇ ਨੂੰ ਮਾਰ ਦੇਣਾ, ਮਰਨ ਲਈ ਮਜਬੂਰ ਕਰਨਾ ਤੇ ਮਰਨ ਦੀ ਖੁਸ਼ੀ ਮਨਾਉਣੀ, ਇਹ ਗਿਰੀ ਹੋਈ ਮਾਨਸਿਕਤਾ ਦੀ ਨਿਸ਼ਾਨੀ ਹੈ। ਉਮੀਦ ਕਰਦੇ ਹਾਂ ਕਿ ਜਥੇਬੰਦੀਆਂ ਕੂਚ ਕਰਨਗੀਆਂ ਤੇ ਉੱਥੇ ਜਿਹੜੇ ਹੈਗੇ ਆ ਸਾਡਾ ਮੁੱਖ ਮੰਤਰੀ ਹੈ, ਉਹ 5 ਮਿੰਟਾਂ 'ਚ ਟਾਈਮ ਲੈ ਸਕਦਾ ਪ੍ਰਧਾਨ ਮੰਤਰੀ ਤੋਂ, ਗ੍ਰਹਿ ਮੰਤਰੀ ਤੋਂ ਕਿ ਆਹ ਜਿਹੜੀ ਹੈਗਾ ਮਸਲੇ ਨੂੰ ਹੱਲ ਕਰੋ ਤੇ ਜਾਂ ਉਸ ਬੰਦੇ ਦਾ ਇਲਾਜ ਕਰਾਓ, ਉਹਨੂੰ ਠੀਕ ਕਰੋ। ਪਰ ਜੇ ਮਸਲਾ ਹੱਲ ਵੀ ਹੁੰਦਾ ਤੇ ਉਹਦਾ ਜਿਹੜਾ ਰਾਜੇਵਾਲ ਦਾ ਸਰੀਰ ਹੈ ਡੈਮੇਜ ਹੋ ਗਿਆ ਜਿਹੜਾ 80%, ਉਹ ਕਦੇ ਵੀ ਭਰਪਾਈ ਨਹੀਂ ਕਰੂਗਾ ਪੂਰੀ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।